ਝੋਨੇ ਦੀ ਪਰਾਲੀ ਨੂੰ ਅੱਗ ਲੱਗਣ ਦੌਰਾਨ ਕਿਸਾਨਾਂ ਦੇ ਵੱਲੋਂ ਬਿਜਲੀ ਵਿਭਾਗ ਦੇ ਅਧਿਕਾਰੀਆਂ ਤੇ ਕੀਤੀ ਕਾਰਵਾਈ ਦੀ ਮੰਗ। ਇਹ ਤਸਵੀਰਾਂ ਵਿਧਾਨ ਸਭਾ ਹਲਕਾ ਗੁਰੂ ਹਰਸਹਾਏ ਦੇ ਪਿੰਡ ਦੁੱਲੇ ਕੇ ਆਬਾਦ ਦੀਆਂ ਨੇ, ਜਿੱਥੇ ਖੇਤਾਂ ਦੇ ਵਿੱਚ ਟਰਾਂਸਫਾਰਮਰ ਤੇ ਬਿਜਲੀ ਦੀਆਂ ਤਾਰਾਂ ਸਪਾਰਕ ਹੋਣ ਕਰਕੇ ਝੋਨੇ ਦੇ ਨਾੜ ਨੂੰ ਅੱਗ ਲੱਗੀ। ਕਿਸਾਨਾਂ ਦਾ ਕਹਿਣਾ ਹੈ ਕਿ ਬਿਜਲੀ ਵਿਭਾਗ ਨੂੰ ਅਸੀਂ ਕਈ ਵਾਰ ਬੇਨਤੀਆਂ ਕਰ ਚੁੱਕੇ ਹਾਂ ਕਿ ਇੱਥੇ ਨਵੀਆਂ ਤਾਰਾਂ ਪਾਈਆਂ ਜਾਣ ਜਾਂ ਫਿਰ ਇਹਨਾਂ ਤਾਰਾਂ ਦੀ ਮੁਰੰਮਤ ਕੀਤੀ ਜਾਵੇ, ਪਰ ਅਫਸੋਸ ਅੱਜ ਤੱਕ ਬਿਜਲੀ ਵਿਭਾਗ ਦੇ ਵੱਲੋਂ ਇਸ ਮਸਲੇ ਤੇ ਗੌਰ ਨਹੀਂ ਕੀਤਾ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅਕਸਰ ਹੀ ਕਿਸਾਨਾਂ ਨੂੰ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਕਿ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਜੇਕਰ ਕੋਈ ਕਿਸਾਨ ਪਰਾਲੀ ਨੂੰ ਅੱਗ ਲਗਾਉਂਦਾ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਕਰ ਦਿੱਤੀ ਜਾਂਦੀ ਹੈ, ਪਰ ਇੱਥੇ ਬਿਜਲੀ ਵਿਭਾਗ ਦੀ ਅਣਗਹਿਲੀ ਕਾਰਨ ਝੋਨੇ ਦੀ ਪਰਾਲੀ ਨੂੰ ਜਿਹੜੀ ਅੱਗ ਲੱਗੀ ਹੈ, ਜਿਸ ਦੌਰਾਨ ਪ੍ਰਸ਼ਾਸਨ ਬਿਜਲੀ ਵਿਭਾਗ ਦੇ ਅਧਿਕਾਰੀਆਂ ਤੇ ਕਾਰਵਾਈ ਕਰੇ। ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਕੱਲ ਅੱਗ ਤੇ ਕਾਬੂ ਪਾਉਂਦੇ ਹੋਏ ਦੋ ਕਿਸਾਨ ਅੱਗ ਦੀ ਲਪੇਟ ਦੇ ਵਿੱਚ ਆਉਣ ਤੋਂ ਵਾਲ-ਵਾਲ ਬਚੇ ਨੇ। ਦੂਜੇ ਪਾਸੇ ਅੱਜ ਮੌਕੇ ਤੇ ਪਹੁੰਚੇ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਵੋ।
ਕ੍ਰਿਸ਼ਨ ਨਾਮ ਜੀ, ਸਾਬਕਾ ਸਰਪੰਚ ਦੁੱਲੇ ਕੇ ਬਾਅਦ ਦੁੱਲੇ ਕੇ ਬਾਅਦ ਜੀ।
ਕਿਹੜਾ ਪਿੰਡ ਹੈ? ਮਸਲਾ ਕੀ ਹੋਇਆ ਅੱਜ ਇੱਥੇ?
ਮਸਲਾ ਇੱਥੇ ਹੋਇਆ ਜੀ, ਬਿਜਲੀ ਦਾ ਤਾਰਾਂ ਜੁੜੀਆਂ ਨੇ ਤੇ ਨਾੜ ਨੂੰ ਅੱਗ ਲੱਗੀ ਹੈ ਜੀ।
ਹਾਂ ਹਾਂ
ਨਾੜ ਨੂੰ ਅੱਗ ਲੱਗ ਕੇ ਤਾ- ਤਾਰਾਂ ਵੀ ਟੁੱਟ ਗਈਆਂ ਨੇ।
ਹੂੰ
ਸਾਡੇ ਆਦਮੀਆਂ ਨੇ ਬੜੀ ਜਦੋਜਹਿਦ ਨਾਲ ਅੱਗ ਬੁਝਾਈ ਹੈ, ਕੋਈ ਇੰਜਣ ਲਿਆਂਦਾ, ਪੰਪ ਲਿਆਂਦਾ, ਕੋਈ ਕੁਛ ਲਿਆਂਦਾ।
ਹੂੰ ਹੂੰ
ਤਾਰਾਂ ਟੁੱਟੀਆਂ ਨੇ, ਬਿਜਲੀ ਲੱਗਣ ਕਾਰਨ ਸਾਡੇ ਬੰਦਿਆਂ ਨੂੰ ਕੱਲ ਬਿਜਲੀ ਲੱਗ ਚੱਲੀ ਸੀ।
ਹੂੰ ਕਿੰਨੇ ਕੁ ਅੱਗ ਕਿੰਨੇ ਕੁ ਏਰੀਆ 'ਚ ਲੱਗੀ ਸਾਰੀ?
ਮ- ਬੜੀ ਮੁਸ਼ਕਲ ਨਾਲ ਸਾ- ਅੱਗ ਜਿਹੜੀ ਲੱਗੀ ਜੀ, ਅੱਗ ਮੇਰੇ ਚਾਰ ਪੰਜ ਕਿੱਲੇ ਲੱਗੀ ਹੈ ਜੀ।
ਹੂੰ ਉਸ ਤੋਂ ਬਾਅਦ ਦੇ ਵਿੱਚ ਹੁਣ ਕੀ ਹੋਇਆ?
ਉਹ ਤੋਂ ਬਾਅਦ ਸਾਡੇ ਹੁਣ ਉਹ ਤੋਂ ਬਾਅਦ ਅਫਸਰ ਜਿਹੜੇ ਆਏ ਨੇ, ਇਹਨਾਂ ਸਾਰਾ ਮੌਕਾ ਵਿਖਾਇਆ ਹੈ।
ਹੂੰ ਹੂੰ
ਇਹ ਹੁਣ ਲਿਖਣੋਂ ਇਨਕਾਰ ਕਰ ਰਹੇ ਨੇ ਕਿ ਬਿਜਲੀ ਮ- ਮੰਨ ਲਓ ਬਿਜਲੀ ਬਾਰੇ ਲਿ- ਲਿਖਣੋਂ ਇਨਕਾਰ ਕਰ ਰਹੇ ਨੇ।
ਹੂੰ।
ਇਹ ਦੂਜੇ ਅਫਸਰ ਦੀ ਡਿਊਟੀ ਸੱਟ ਕੇ ਆਪ ਤੋਂ ਤੋਂ ਚੱਲੇ ਨੇ।
ਇਹ ਕਹਿੰਦੇ ਸਾਡੇ ਕੋਲ ਏਰੀਆ ਨਹੀਂ ਹੈਗਾ।
ਕਾਰਨ ਕਾਰਨ ਕੀ ਹੈ ਕਾਰਨ ਕੀ ਹੈ ਅੱਗ ਲੱਗਣ ਦਾ ਕਾਰਨ ਕੀ ਹੋਇਆ?
ਕਾਰਨ ਲੱਗਾ ਜੀ ਤਾਰਾਂ, ਬਿਜਲੀ ਦਾ ਤਾਰਾਂ ਟ੍ਰਾਂਸਫਾਰਮਰ ਤੋਂ ਤਾਰਾਂ ਜੁੜੀਆਂ ਨੇ ਜੀ।
ਹੂੰ।
ਤਾਰਾਂ ਅੱਜ ਵੀ ਅਜੇ ਤਾਰਾਂ ਥੱਲੇ ਟੁੱਟੀਆਂ ਪਈਆਂ ਨੇ।
ਇਹਦੇ ਅੰਕਲ ਜਿਹੜੇ ਇੱਥੇ ਅਧਿਕਾਰੀ ਆਏ ਨੇ ਬਿਜਲੀ ਵਿਭਾਗ ਦੇ, ਕਹਿੰਦੇ ਸਾਡੇ ਕੋਲ ਨਹੀਂ ਏਰੀਆ ਹੈਗਾ ਇੱਥੋਂ ਦਾ, ਕੋਈ ਹੋਰ ਅਧਿਕਾਰੀ।
ਇਹ ਤਾਂ ਜੀ ਹੁਣ ਇਹਨਾਂ ਨੂੰ ਪਤਾ, ਆਪਾਂ ਨੂੰ ਤੇ ਚੀਜ਼ ਬਾਰੇ ਪਤਾ ਨਹੀਂ ਜੀ।
ਹਾਂ ਹਾਂ
ਇਹਨਾਂ ਕੋਲ ਹੈਗਾ ਕਿ ਨਵਾਂ ਹੋਰ ਕੋਈ ਬੰਦਾ ਆਇਆ ਜੀ। ਸਾਡੇ ਕੋਲ ਤਾਂ ਅੱਜ ਤੱਕ ਕੋਈ ਬੰਦਾ ਆਇਆ ਹੀ ਨਹੀਂ ਕੋਈ।
ਹੂੰ
ਜੇ ਜਿਹੜਾ ਕੁਛ ਇਹ ਕਹਿਣਗੇ ਉਹਨਾਂ ਦਾ ਜੋ ਬੰਦੇ ਡਿਊਟੀ ਹੋਵੇਗੀ ਉਹਦੇ ਕੋਲ ਤੁਸੀਂ ਆਪ ਪੜਤਾਲ ਕਰ ਲਓ, ਤੁਸੀਂ ਉਹ ਆ ਕੇ ਮੌਕਾ ਵੇਖ ਜਾਓ ਸਾਡਾ ਜੀ।
ਹੂੰ
ਜੇ ਸਾ-
ਕੋਈ ਪਹਿ- ਪਹਿਲਾਂ ਵੀ ਕੋਈ ਕੰਪਲੇਂਟ ਕੀਤੀ ਵੀ ਇੱਥੇ ਟਰਾਂਸਫਾਰਮ ਦੀ ਜਿੱਥੇ ਤਾਰਾਂ ਸਪਾਰਕ ਹੁੰਦੀਆਂ ਨੇ?
ਸਾਡੇ ਬੜੀਆਂ ਨੇ ਕੰਪਲੇਂਟ ਕੀਤੀ ਹੈ ਜੀ। ਸਾਡੀ ਸੜਕ ਲੰਘਦੀ ਉੱਥੋਂ ਤਾਰਾਂ ਕਮੈਨਾਂ ਵੀ ਸਾਡੇ ਥੱਲੋਂ ਨਹੀਂ ਲੰਘਦੀਆਂ।
ਹੂੰ।
ਅਸੀਂ ਬੜਾ ਜ਼ੋਰ ਲਾ ਚੁੱਕੇ ਹਾਂ, ਮੇਰੇ ਦੋ ਸਾਲ ਹੋ ਗਏ, ਸਾਡੀ ਅੱਜ ਤੱਕ ਕੋਈ ਕਾਰਵਾਈ ਨਹੀਂ, ਕੋਈ ਸੁਣਾਈ ਨਹੀਂ, ਕੋਈ ਪੋਲ ਨਹੀਂ ਲੱਗਿਆ ਕਿਸੇ ਦਾ ਵੀ।
ਨੁਕਸਾਨ ਕੀ ਕੀ ਹੋਇਆ ਅੱਗ ਲੱਗਣ ਨਾਲ?
ਅੱਗ ਲੱਗਣ ਨਾਲ ਬਸ ਜੀ ਨਾਲ ਹੀ ਸੜਿਆ ਜਿਹੜਾ ਪੰਜ ਛੇ ਕਿੱਲੇ ਸੜ ਗਿਆ ਜੀ।
ਹੂੰ
ਉਹ ਸਾਡੇ ਬੰਦਿਆਂ ਨੇ ਸਾਰਿਆਂ ਨੇ ਬੜੇ ਜ਼ੋਰ ਨਾਲ ਮੰਨ ਲਓ ਇੰਜਣ ਲਿਆ ਕੇ, ਸਪਰੇਅ ਵਾਲੇ ਇੰਜਣ ਲਿਆ ਕੇ, ਬੰਦੇ ਪਿੰਡ ਦੇ ਇਕੱਠੇ ਸਾਰੇ ਹੋ ਕੇ ਬੜੀ ਮੁਸ਼ਕਲ ਨਾਲ ਅੱਗ ਬੁਝਾਈ ਹੈ ਜੀ ਅਸੀਂ।
ਹੂੰ ਹੂੰ। ਹੂੰ
ਤੇ ਬਿਜਲੀ ਦਾ ਤਾਰਾਂ ਵੀ ਟੁੱਟੀਆਂ ਪਈਆਂ, ਤਾਰਾਂ ਲੱਗਣ ਕਰਕੇ ਕਿਸੇ ਨੂੰ ਕਰੰਟ ਵੀ ਲੱਗ ਸਕਦਾ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਹੈ।
ਹੂੰ
ਤੇ ਤਾਰਾਂ ਅੱਜ ਮੌਜੂਦਾ ਟੁੱਟੀਆਂ ਪਈਆਂ, ਤਾਰਾਂ ਜਿਹੜੇ ਬਾਕੀ ਜੁੜੀਆਂ ਹੀ ਪਈਆਂ ਟ੍ਰਾਂਸਫਾਰਮਰ ਦੀ ਉਵੇਂ ਸਾਰੀਆਂ।
ਹੂੰ
ਕਿੰਨੇ ਵੋਲਟ ਜਿਹੜੀ ਇੱਥੇ ਲਾਈਟ ਆ ਰਹੀ ਹੈ ਵਾਲੀ?
ਇਹ ਗਿਆਰਾਂ ਹਜ਼ਾਰ ਵੋਲਟ ਜਾਂਦੀ ਹੈ ਜੀ ਇੱਥੇ।
ਹੂੰ।
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗੇ ਕਰਨੇ ਜੀ ਸਾਡੇ ਤੇ ਜਿਹੜੀ ਕਾਰਵਾਈ ਕੋਈ ਵੀ ਨਹੀਂ ਹੋਣੀ ਚਾਹੀਦੀ, ਜ਼ਿਆਦਾ ਵਾਦਾ ਵੇਖਿਆ ਜਾਵੇ ਸਾਰਾ ਟਰੈਕ।
ਹੂੰ। ਤੁਹਾਡੇ ਤੇ ਕਾਰਵਾਈ ਵਾਲੀ ਕੋਈ ਗੱਲ ਸੁਣੀ ਤੁਸੀਂ ਵੀ?
ਇਹ ਨਹੀਂ ਹੁਣ ਮੰਨ ਲਾ ਜਿਹੜਾ ਫਾਰਮ ਭਰ ਕੇ ਲੈ ਗਏ, ਉਹਨੂੰ ਪਤਾ ਨਹੀਂ ਕੀ ਕਰਨਗੇ ਜੀ ਉਹਦੇ ਬਾਰੇ।
ਹੂੰ।
ਉਹਦੇ ਬਾਰੇ ਸਾਨੂੰ ਤਾਂ ਕੋਈ ਦੱਸਿਆ ਨਹੀਂ ਉਹਨਾਂ ਨੇ।
ਨਹੀਂ, ਨਾਲੇ ਕਹਿੰਦੇ ਸਾਡੇ ਕੋਲ ਏਰੀਆ ਨਹੀਂ ਹੈਗਾ, ਨਾਲੇ ਤੁਸੀਂ ਕਹਿੰਦੇ ਹੋ ਫਾਰਮ ਭਰ ਕੇ ਲੈ ਗਏ।
ਨਹੀਂ, ਫਾਰਮ ਤੁਸੀਂ ਸਾਰਾ ਫਾਰਮ ਭਰ ਕੇ ਲੈ ਗਏ, ਆਪਾਂ ਨੂੰ ਤਾਂ ਦੱਸਿਆ ਨਹੀਂ। ਉਹ ਕਹਿੰਦੇ ਇਹ ਅਸੀਂ ਤਾਂ ਲਿਖਿਆ ਕਿ ਸਾਡੇ ਕੋਲ ਏਰੀਆ ਨਹੀਂ ਹੈਗਾ, ਏਰੀਆ ਬੰਦਾ ਹੋਰ ਕੋਈ ਹੈਗਾ ਜੀ।
ਹੂੰ ਹੂੰ।
ਬਾਕੀ ਹੁਣ ਪਤਾ ਨਹੀਂ ਉਹਦੇ 'ਚ ਕੀ ਕੁਝ ਲਿਖਣਗੇ ਜੀ।
ਤੁਸੀਂ ਯਾਨੀ ਕਿ ਕਹਿੰਦੇ ਹੋ ਅੱਗ ਤੁਸੀਂ ਨਹੀਂ ਲਾਈ?
ਤੁਸੀਂ ਕੋਈ ਸਾਈਨ ਵਗੈਰਾ ਤਾਂ ਨਹੀਂ ਕੀਤੇ?
ਅਸੀਂ ਸਾਈਨ ਵਗੈਰਾ ਕੁਝ ਨਹੀਂ ਕੀਤਾ ਜੀ ਉਹਦੇ ਤੇ।
ਤੁਸੀਂ ਕਹਿੰਦੇ ਵੀ ਅੱਗ ਤੁਸੀਂ ਨਹੀਂ ਲਾਈ ਆ।
ਅਸੀਂ ਅੱਗ ਨਹੀਂ ਲਾਈ ਜੀ, ਅੱਗ ਨਹੀਂ ਅਸੀਂ ਲਾਈ ਕਿਸੇ ਵੀ।
ਅਸੀਂ ਅੱਗ ਲਾ ਹੀ ਨਹੀਂ ਸਕਦੇ ਨਾ, ਕਿਉਂਕਿ ਸਾਡਾ ਨਾਲ ਝੋਨਾ ਖੜਾ ਜੀ। ਸਾਡਾ ਇਹ ਵੀਹ ਕਿੱਲੇ ਝੋਨਾ ਵੱਢਣ ਵਾਲਾ ਖੜਾ, ਅਸੀਂ ਕਿਵੇਂ ਅੱਗ ਲਾਵਾਂਗੇ?
ਹੂੰ।
ਇਹ ਕਹਿੰਦੇ ਨੇ ਵੀ ਤੁਸੀਂ ਅੱਗ ਲਾਈ ਹੈ। ਸਾਡੇ ਬੰਦਿਆਂ ਨੂੰ ਕੱਲ ਗਾਲਾਂ ਕੱਢੀਆਂ ਨੇ ਵੀ ਤੁਸੀਂ ਅੱਗ ਲਾਈ, ਅੱਗ ਲਾਈ। ਅੱਗ ਅਸੀਂ ਕਿਵੇਂ ਲਾ ਸਕਦੇ?
ਹੂੰ। ਕਿੰਨੇ ਗਾਲਾਂ ਕੱਢੀਆਂ?
ਉਹ ਜਿਹੜੇ ਕੱਲ ਮੁਲਾਜ਼ਮ ਆਏ ਨੇ।
ਅੱਛਾ, ਕੱਲ ਵੀ ਆਏ ਸੀ?
ਹਾਂਜੀ। ਉਹ
ਕੱਲ ਮੁਲਾਜ਼ਮ ਆਏ
ਕੱਲ
ਕਹਿੰਦੇ ਤੁਸੀਂ ਅੱਗ।
ਸਾਡੇ ਇਸ ਬੰਦੇ ਨੂੰ ਬਚਾਉਂਦੇ ਸੀ, ਇਹਨੂੰ ਉਲਟਾ ਕਹਿੰਦੇ ਤੁਸੀਂ ਆਪ ਲਗਾ- ਲਾਈ, ਖੁਦ ਅੱਗ ਲਾਈ।
ਮੁਲਾਜ਼ਮ ਆਏ ਨੇ,
ਹੂੰ।
ਪਰ ਅਸੀਂ ਖੁਦ ਆਪ ਬੁਝਾਉਂਦੇ ਆਏ ਹਾਂ।
ਕੱਲ ਸ਼ਾਮ ਨੂੰ ਜਈ ਵੀ ਆਇਆ ਇੱਕ, ਕੱਲ ਸ਼ਾਮ ਨੂੰ ਐਸਡੀਓ ਵੀ ਆਇਆ, ਉਹਨਾਂ ਨਾਂ ਕੀ ਨਾਂ ਦੱਸ ਗਿਆ ਐਸਡੀਓ ਦਾ ਨਾ, ਸੰਦੀਪ ਆ ਗਿਆ ਹੈ।
ਡੇਢ ਘੰਟਾ ਪੂਰਾ ਅੱਗ ਬੁਝਾਉਣ ਤੇ ਲੱਗਿਆ ਸਾਨੂੰ। ਸੰਦੀਪ ਸਿੰਘ।
ਉਹਨੇ ਆਇਆ, ਉਹਨੇ ਸਾਰੀ ਵੀਡੀਓ ਬਣਾ ਕੇ ਫਿਰ ਟ੍ਰਾਂਸਫਾਰਮਰ ਤੋਂ ਲੈ ਕੇ ਸਕੂਲ ਤੱਕ ਸਾਰੀ ਵੀਡੀਓ ਬਣਾ ਕੇ ਲੈ ਗਿਆ।
ਹੂੰ।
ਦੋ ਥਾਵਾਂ ਤੇ ਅੱਗ ਲੱਗੀ ਹੈ ਜੀ ਤਾਰਾਂ ਨਾਲ ਹੀ। ਇੱਥੋਂ ਟ੍ਰਾਂਸਫਾਰਮਰ ਚੱਲਦਾ ਤੇ ਉਹ ਸਕੂਲ ਤੱਕ ਸਾਡੀ ਮੋਟਰ ਉੱਥੋਂ ਤੱਕ ਉੱਥੋਂ ਤੱਕ ਬਿਜਲੀ ਜਾਂਦੀ ਹੈ ਜੀ ਇਸੇ ਤੇ।
ਸਕੂਲ ਤੱਕ ਲੱਗੇ ਜੀ।
ਜੀ।
ਤਾਰਾਂ ਸਾਰੀਆਂ ਥੱਲੇ ਆ ਕੇ ਡਿੱਗੀਆਂ ਪਈਆਂ ਨੇ ਜ਼ਮੀਨ।
ਉਹ ਜਿਹੜੀ ਹੈ ਤੁਹਾਡੇ ਤੇ ਕਾਰਵਾਈ ਕੀਤੀ ਜਾਂਦੀ ਤੇ ਮਹਿਕਮੇ ਵੱਲੋਂ ਜਿਹੜਾ ਨੁਕਸਾਨ ਹੁੰਦਾ, ਮੰਨ ਲਓ ਉਹਨੇ ਤਾਰਾਂ ਸਪਾਰਕ ਦੀ, ਉਹਦੇ ਬਾਰੇ ਕੀ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ? ਕੀ ਤੁਸੀਂ
ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਜੀ, ਸਾਡੇ ਤੇ ਕਾਰਵਾਈ ਹੁੰਦੀ ਤਾਂ ਉਹ ਕੰਮ ਨਹੀਂ ਕਰਦੇ, ਤਾਂ ਉਹਨਾਂ ਤੋਂ ਕਾਰਵਾਈ ਬਰਾਬਰ ਹੋਣੀ ਚਾਹੀਦੀ ਹੈ।
ਹਾਂ।
ਜੇ ਮੰਨ ਲਾ ਅਸੀਂ ਭਾਗੇ ਜ਼ਿੰਮੇਦਾਰ ਬਣਨੇ ਤਾਂ ਜਿਹੜੇ ਮੁਲਾਜ਼ਮ ਨੇ, ਜਿਹੜੇ ਮੰਨ ਲਾ ਨਹੀਂ ਪ- ਕਾਰਵਾਈ ਕਰਦੇ, ਤਾਂ ਉਹਨਾਂ ਨੂੰ ਕਾਰਵਾਈ ਪੂਰੀ ਸਰਕਾਰ ਨੂੰ ਕਰਨੀ ਚਾਹੀਦੀ ਹੈ।
ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ, ਕਿਹੜੇ ਡਿਪਾਰਟਮੈਂਟ?
ਹਾਂ, ਮੇਰਾ ਨਾਮ ਬਲਦੇਵ ਸਿੰਘ ਹੈ ਜੀ। ਮੈਂ ਇੱਥੋਂ ਦਾ ਬ- ਮਤਲਬ ਕਲਸਟਰ ਅਫਸਰ ਹਾਂ ਤੇ ਜਿਹੜੀ ਮੰਨ ਲਓ ਅਹ, ਮੇਰੇ ਕੋਲੇ ਲੋਕੇਸ਼ਨ ਆਈ ਹੈ ਜੀ, ਠੀਕ ਹੈ, ਇਸ ਲੋਕੇਸ਼ਨ ਤੇ ਅਸੀਂ ਇੱਥੇ ਪਹੁੰਚੇ ਅੱਜ ਤੇ ਬਟ ਜਦੋਂ ਅਸੀਂ ਲੋਕੇਸ਼ਨ ਦੇ ਵਿੱਚ ਏਰੀਆ ਦੇਖਿਆ ਗਿਆ ਹੈ, ਤਾਂ ਉਹ ਏਰੀਆ ਜਿਹੜਾ ਹੈਗਾ ਹੈ, ਉਹ ਉਹ ਦੁੱਲੇ ਕੇ ਬਾਦ ਦਾ ਏਰੀਆ ਹੈਗਾ ਜੀ। ਬਟ ਰਕਬਾ ਮੇਰੇ ਕੋਲ ਬਾਦਲ ਕੇ ਉਤਾੜ, ਥਾੜ ਤੇ ਬਾਕੀ ਪਿੰਡ ਹੈਗੇ ਨੇ। ਇਹ ਏਰੀਆ ਜਿਹੜਾ ਹੈਗਾ ਹੈ, ਇਹ ਮੇਰੇ ਕੋਲ ਨਹੀਂ ਆਂਦਾ। ਇਹ ਜਿਹੜੇ ਅਹ, ਸੰਬੰਧਿਤ ਕਲਸਟਰ ਅਫਸਰ ਇੱਥੇ ਆਉਣਗੇ ਤੇ ਉਹ ਆਪਦਾ ਇੱਥੋਂ ਦਾ ਜਾਇਜ਼ਾ ਲੈਣਗੇ ਔਰ ਅਗਲੀ ਰਿਪੋਰਟ ਕਰਨਗੇ ਜੀ।
ਇਹ ਕਿਹੜੇ ਕਿਹੜੇ ਅਧਿਕਾਰੀ ਕੋਲ ਏਰੀਆ ਪੈਂਦਾ ਇਹ ਵਾਲਾ?
ਇਹ ਆਪਣੇ ਹੈਗੇ ਆ ਜੀ ਅ, ਬਿਜਲੀ ਬੋਰਡ ਦੇ ਵਿੱਚ ਸੰਦੀਪ ਸਿੰਘ ਐਸਟੀ ਸਾਹਿਬ ਹੈਗੇ ਆ ਜੀ, ਉਹਨਾਂ ਦੇ ਕੋਲ ਹੈਗਾ।
ਹੂੰ।
ਉਹ ਕਲਸਟਰ ਅਫਸਰ ਹੈਗੇ ਆ ਇੱਥੋਂ ਦੇ ਤੇ ਉਹ ਇੱਥੇ ਆਉਣਗੇ ਜੀ ਉਹ ਵਿਜ਼ਿਟ।
ਗੱਲਬਾਤ ਇੱਥੇ ਵੈਸੇ ਹੋਈ ਕੀ ਹੈ ਕਿਸਾਨਾਂ ਨਾਲ? ਤੁਸੀਂ ਕੀਤੀ ਹੋਣੀ ਹੈ ਕੋਈ ਨਾ ਕੋਈ ਗੱਲ?
ਹਾਂ, ਕਿਸਾਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਸਾਡੇ ਵੱਲੋਂ ਜਿਹੜੀ ਇਹ ਅੱਗ ਨਹੀਂ ਲਾਈ ਗਈ, ਇਹ ਕਿਸੇ ਹਾਦਸੇ ਕਰਕੇ ਲੱਗੀ ਹੈ, ਹੋ ਸਕਦਾ ਕਿ ਕਹਿੰਦੇ ਕਿ ਬਿਜਲੀ ਕਰਕੇ ਲੱਗੀ ਹੈ। ਬਟ ਉਹ ਜਦੋਂ ਜਾਇਜ਼ਾ ਲੈਣਗੇ ਉਸ ਤੋਂ ਮੁਤਾਬਕ ਹੀ ਅ, ਪਤਾ ਲੱਗੇਗਾ ਕਿਵੇਂ ਅੱਗ ਲੱਗੀ ਹੈ ਜੀ।
ਤੁਸੀਂ ਮੌਕੇ ਤੇ ਗਿਆ ਜਿੱਥੇ ਤਾਰਾਂ ਸਪਾਰਕ ਕੀਤੀਆਂ ਨੇ?
ਹਾਂ, ਮੈਂ ਬਿਲਕੁਲ ਨਹੀਂ, ਜਿੱਥੇ ਲੋਕੇਸ਼ਨ ਹੈਗੀ ਹੈ ਨਾਲ ਮੈਂ ਟਰਾਂਸਫਾਰਮਰ ਜ਼ਰੂਰ ਦੇਖਿਆ ਹੈ, ਬਟ ਜਿਹੜਾ ਉਸ ਕਲਸਟਰ ਅਫਸਰ ਆਣਗੇ ਉਹ ਹੀ ਆਪਣਾ ਅ, ਬਣਾਉਣਗੇ ਰਿਪੋਰਟ, ਉਹਨਾਂ ਦੇ ਮੁਤਾਬਕ ਹੀ ਅਗਲੀ ਕਾਰਵਾਈ ਹੋਊਗੀ ਜੀ।